ਹੱਕਾਂ ਨੂੰ ਖੋਹਿਆ ਜਾ ਰਿਹਾ, ਸਾਨੂੰ ਕਿਤੇ ਵੀ ਇਨਸਾਫ ਦੀ ਕੋਈ ਉਮੀਦ ਨਹੀਂ ਲੱਗ ਰਹੀ। ਜੇ ਸਾਡੇ ਉਹ ਸਿੰਘ ਟਾਵਰ ਤੇ ਬੈਠਾ ਵਾ, ਬੰਦੀ ਸਿੰਘਾਂ ਦੇ ਮੋਰਚਾ ਲੱਗਾ ਵਾ, ਕਿਤੇ ਵੀ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਸਾਡਾ ਫਰਜ਼ ਬਣਦਾ ਕਿ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ।
2 ਤਰੀਕ ਦਾ ਫੈਸਲਾ ਸੀ ਜੀ, ਆਪਾਂ ਗੱਲ ਕਰੀਏ 2 ਤਰੀਕ ਨੂੰ ਕਿਹਾ ਸੀ ਸਿੰਘ ਸਾਹਿਬਾਨਾਂ ਨੇ ਕਿ ਸਾਰੇ ਚੁੱਲ੍ਹੇ ਸਮੇਟ ਕੇ ਵਾਪਸ ਆ ਜਾਓ, ਇੱਕ ਅਕਾਲੀ ਦਲ ਬਣਾ ਲਓ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅਕਾਲੀ ਦਲ ਆਊਗਾ?
ਕਿ ਜੋ ਪਿਛਲੇ ਦੌਰ 'ਚ ਆਪਾਂ ਵੇਖਿਆ ਕਿ ਜਥੇਦਾਰਾਂ ਨੂੰ ਲਾਹੁਣ ਦਾ, ਉਹਨਾਂ ਨੂੰ ਨਿਯੁਕਤ ਕਰਨ ਦਾ ਜੋ ਢੰਗ ਤਰੀਕਾ, ਕੌਮ ਬੜੀ ਹਾਸੋਹੀਣ ਸਥਿਤੀ 'ਚ ਫਸੀ ਹੋਈ ਆ, ਤਾਂ ਹੀ ਨਿਕਲ ਸਕਦੀ ਹੈ ਕਿ ਜੇ ਅਸੀਂ ਇਹ ਜਦੋਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ ਤੇ ਜੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ, ਅਸੀਂ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜਲਦੀ ਜਲਦੀ ਕਰਾਈ ਜਾਵੇ। ਕਿ ਜਿਸ MP ਨੂੰ ਅਸੀਂ ਐਡੀ ਵੱਡੀ ਤਾਦਾਦ 'ਚ ਵੋਟਾਂ ਪਾ ਕੇ ਜਿਤਾਇਆ, ਉਹਨੂੰ ਸਰਕਾਰ ਨਾ ਤੇ ਉਹਨਾਂ ਦੀਆਂ ਜਿਹੜੀਆਂ ਹਲਕੇ ਵਾਸਤੇ ਜੋ ਜ਼ਿੰਮੇਵਾਰੀਆਂ ਦੀ ਕੋਈ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਕਿ ਉਹ ਨਿਭਾਵੇ, ਤੇ ਨਾ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ।
ਕੋਈ ਫੰਡ ਵਗੈਰਾ ਵੀ ਨਹੀਂ ਮਿਲਦਾ?
ਕੋਈ ਫੰਡ ਆਰਾ ਵਗੈਰਾ ਕੋਈ ਵੀ ਚੀਜ਼ ਜਿਹੜੀ ਆ ਉਹਨੂੰ ਨਹੀਂ ਦਿੱਤਾ ਜਾ ਰਿਹਾ। ਇਹ ਇੱਕ ਤੇ ਖਡੂਰ ਸਾਹਿਬ ਦੇ ਲੋਕਾਂ ਨਾਲ ਵੀ ਬਹੁਤ ਵੱਡੀ ਬੇਇਨਸਾਫੀ ਕਰ ਰਹੀ ਸਰਕਾਰ। ਪੂਰੇ ਪੰਜਾਬ ਨੂੰ ਨਸ਼ੇ ਦੀ ਗ੍ਰਿਫਤ 'ਚ ਲਿਆ ਕੇ ਪੂਰੀ ਨੌਜਵਾਨੀ ਨੂੰ ਇਹਦੇ ਵੱਲ ਧੱਕਿਆ ਜਾ ਰਿਹਾ। ਇਹ ਮੇਰਾ ਖਿਆਲ ਹੈ ਕਿ ਉੱਪਰੋਂ ਜਿੱਦਾਂ ਮਸ਼ਹੂਰੀਆਂ ਦੇ ਉੱਪਰ ਜ਼ੋਰ ਦੇ ਕੇ, ਐਦਾਂ ਪੋਸਟਰ ਲਾ ਕੇ, ਇੱਦਾਂ ਕਰਕੇ, ਪਰ ਮੇਰਾ ਖਿਆਲ ਹੈ ਕਿ ਅਸੀਂ ਤੇ ਦੇਖਦੇ ਹਾਂ ਕਿ ਜਿਹੜਾ ਕੋਈ ਨਸ਼ਿਆਂ ਦੇ ਖਿਲਾਫ ਗੱਲ ਕਰਦਾ ਜਾਂ ਕੋਈ ਕਿਤੇ ਪਿੰਡ ਚੋਂ, ਨਗਰ ਚੋਂ ਉੱਠ ਕੇ ਅੱਗੇ ਹੋ ਕੇ ਅਗਵਾਈ ਕਰਦਾ ਨਸ਼ੇ ਦੇ ਰੋਕਣ ਵਾਸਤੇ, ਤੇ ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ, ਉਹਨਾਂ ਦੇ ਘਰ ਜਲਾ ਦਿੱਤੇ ਜਾਂਦੇ ਆ। ਬਹੁਤ ਲੋਕਾਂ 'ਚ ਪਿਆਰ ਆ, ਪਰ ਸਰਕਾਰ ਇੱਕ ਪਤਾ ਨਹੀਂ ਡਰੀ ਹੋਈ, ਉਹ ਜਿਹੜੇ ਸਾਡੇ ਸਮਰਥਕ ਆ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਵਾ, ਉਹਨਾਂ ਨੂੰ ਥਾਣਿਆਂ 'ਚ ਬੁਲਾਇਆ ਜਾਂਦਾ, ਉਹਨਾਂ ਤੇ ਝੂਠੇ ਪਰਚੇ ਕਰਨ ਦੀ ਜਾਂ ਉਹਨਾਂ ਨੂੰ ਡਿਬਰੂਗੜ੍ਹ ਭੇਜਣ ਦੀਆਂ ਇਹੋ ਜਿਹੀਆਂ ਧਮਕੀਆਂ ਦੇ ਕੇ ਉਹਨਾਂ ਨੂੰ ਪਿਛਾਂਹ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਦਾਸ ਤਜਿੰਦਰ ਸਿੰਘ। ਜੱਲੂਪੁਰ ਖੈੜਾ ਪਿੰਡ 'ਚ ਖੜੇ ਆ, ਬੈਠੇ ਆ ਇਸ ਟਾਈਮ ਦੇ ਉੱਤੇ। ਥੋੜੀ ਦੇਰ ਪਹਿਲੋਂ ਦੀ ਗੱਲ ਆ, ਇੱਥੇ ਪੰਜ ਮੈਂਬਰੀ ਕਮੇਟੀ ਜਿਹੜੀ ਕਿ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਕਿਉਂਕਿ ਉਹ ਸੱਤ ਮੈਂਬਰੀ ਕਮੇਟੀ ਸੀ, ਧਾਮੀ ਸਾਹਿਬ ਦਾ ਤੇ ਬਡੂੰਗਰ ਸਾਹਿਬ ਦਾ ਸਾਈਡ ਤੇ ਹੋਣ ਤੋਂ ਬਾਅਦ 'ਚ ਪੰਜ ਮੈਂਬਰੀ ਕਮੇਟੀ ਰਹਿ ਗਈ। ਤੇ ਸਿੰਘ ਸਾਹਿਬ ਦਾ ਆਦੇਸ਼ ਸੀ ਕਿ ਵੱਧ ਤੋਂ ਵੱਧ ਭਰਤੀ ਮੁਹਿੰਮ ਕਰੋ ਤੇ ਅਕਾਲੀ ਦਲ ਨੂੰ ਦੁਬਾਰਾ ਸਰਵਾਈਵ ਕਰੋ, ਅਕਾਲੀ ਦਲ ਨੂੰ ਦੁਬਾਰਾ ਉਹਨਾਂ ਲੀਹਾਂ ਤੇ ਲੈ ਕੇ ਆਓ। ਭਰਤੀ ਮੁਹਿੰਮ ਆਪਣਾ ਕਾਰਜ ਕਰ ਰਹੀ ਆ। ਅੱਜ ਥੋੜੀ ਦੇਰ ਪਹਿਲੋਂ ਪੰਜ ਮੈਂਬਰੀ ਕਮੇਟੀ ਜੱਲੂਪੁਰ ਖੈੜਾ ਪਹੁੰਚੀ ਤੇ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਦੇ ਨਾਲ ਸਰਦਾਰ ਤਰਸੇਮ ਸਿੰਘ ਜੀ ਤੇ MP ਸਾਹਿਬਾਨ ਸਰਬਜੀਤ ਸਿੰਘ ਜੀ, ਉਹ ਬੈਠੇ ਸੀ। ਆਪਸੀ ਗੱਲਬਾਤ ਹੋਈ। ਗੱਲਬਾਤ ਪੰਥਕ ਮੁੱਦਿਆਂ ਤੇ ਹੋਈ, ਪੰਥਕ ਏਕਤਾ ਤੇ ਹੋਈ। ਆਪਾਂ ਸਾਰੇ ਸਮਝ ਸਕਦੇ ਹਾਂ ਕਿਉਂਕਿ ਪੰਥਕ ਏਕਤਾ ਦਾ ਜਿਹੜਾ ਹਾਮੀ ਹੋਊਗਾ, ਪੰਥਕ ਏਕਤਾ ਦੀ ਗੱਲ ਕਰਦਾ ਹੋਊਗਾ ਤਾਂ ਪਹਿਲਾਂ ਹੀ ਸਮਝ ਜਾਊਗਾ। ਪਰ ਥੋੜੀ ਜਿਹੀ ਵਿਚਾਰ ਚਰਚਾ ਇਹਦੇ ਉੱਤੇ ਜ਼ਰੂਰ ਕਰਾਂਗੇ।
ਕੀ ਗੱਲਾਂ ਬਾਤਾਂ ਹੋਈਆਂ, ਭਵਿੱਖ ਦੇ ਵਿੱਚ ਕੀ ਲੱਗਦਾ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤਾਤ ਜਿਹੜੇ ਅਕਾਲੀ ਦਲਾਂ ਦੀ ਗੱਲ ਕਰੀਏ ਰਲੇਵਾਂ ਹੋਣ ਜਾ ਰਿਹਾ। ਐਸਜੀਪੀਸੀ ਇਲੈਕਸ਼ਨ ਦੀ ਵੀ ਗੱਲ ਕਰਾਂਗੇ, 2027 ਦੀ ਵੀ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਆ। ਗੁਰਫਤਿਹ ਸਾਂਝ ਕਰਦੇ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕਿਵੇਂ ਰਹੀ ਗੱਲਬਾਤ ਤੁਹਾਡੀ ਜਿਹੜੀ ਪੰਜ ਮੈਂਬਰੀ ਕਮੇਟੀ ਤੁਹਾਡੇ ਕੋਲ ਪਹੁੰਚੀ ਸੀ?
ਇਹ ਜੀ ਮੇਰਾ ਖਿਆਲ ਹੈ ਕਿ ਅਸੀਂ ਹਮੇਸ਼ਾ ਹੀ ਪੰਥਕ ਏਕਤਾ ਦੇ ਹਾਮੀ ਰਹੇ ਹਾਂ ਤੇ ਅਸੀਂ ਤੇ ਸਾਰੀਆਂ ਧਿਰਾਂ ਨੂੰ ਆਵਾਜ਼ ਮਾਰਦੇ ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਅੱਗੇ ਵਧਣਾ ਚਾਹੀਦਾ ਕਿ ਸਾਡੀ ਕੌਮ ਬਹੁਤ ਵੱਡੇ ਸੰਕਟ 'ਚ ਘਿਰੀ ਹੋਈ ਆ, ਬੜੇ ਮਸਲੇ ਆ ਸਾਡੇ, ਸਾਨੂੰ ਦਿਨ ਦਿਨ ਸਾਡੇ ਹੱਕਾਂ ਨੂੰ ਖੋਹਿਆ ਜਾ ਰਿਹਾ, ਸਾਨੂੰ ਕਿਤੇ ਵੀ ਇਨਸਾਫ ਦੀ ਕੋਈ ਉਮੀਦ ਨਹੀਂ ਲੱਗ ਰਹੀ। ਜੇ ਸਾਡੇ ਉਹ ਸਿੰਘ ਟਾਵਰ ਤੇ ਬੈਠਾ ਵਾ, ਬੰਦੀ ਸਿੰਘਾਂ ਦੇ ਮੋਰਚਾ ਲੱਗਾ ਵਾ, ਕਿਤੇ ਵੀ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਸਾਡਾ ਫਰਜ਼ ਬਣਦਾ ਕਿ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਤੇ ਉਹ ਇਹ ਇੱਕ ਏਕਤਾ ਦੀ ਮਤਲਬ ਸੱਦਾ ਲੈ ਕੇ ਆਏ ਸੀ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਚਲੋ ਜੇ ਉਹਨਾਂ ਦੇ ਉਹ ਇਸ ਪਾਸੇ ਨੂੰ ਉਪਰਾਲਾ ਕਰ ਰਹੇ ਆ, ਜੇ ਕੋਈ ਹੋਰ ਧਿਰ ਵੀ ਕਰਦੀ ਹੈ ਤੇ ਅਸੀਂ ਉਹਦਾ ਵੀ ਸਵਾਗਤ ਕਰਾਂਗੇ। ਅਸੀਂ ਵੀ ਆਪਣੇ ਤੌਰ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਕਿ ਸਾਡੇ ਪੰਥ 'ਚ ਬਹੁਤ ਧੜੇ ਆ, ਬਹੁਤ ਧੜੇਬਾਜ਼ੀਆਂ ਵਾ, ਉਹਨਾਂ ਤੋਂ ਆਪਾਂ ਉੱਪਰ ਉੱਠ ਕੇ ਤੇ ਸਾਰੇ ਜਣੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ।
ਪੰਥਕ ਏਕਤਾ ਦੀ ਮੈਨੂੰ ਲੱਗਦੀ ਹੈ ਪਲੇਠੀ ਮੀਟਿੰਗ ਕਹਿ ਸਕਦੇ ਹਾਂ। ਕੀ ਆਸ ਰੱਖ ਸਕਦੇ ਆ ਲੋਕ, ਸੰਗਤ ਬਹੁਤਾਤ? ਜੇ ਆਪਾਂ ਸਟੇਜਾਂ ਦੀ ਗੱਲ ਕਰੀਏ ਬਾਪੂ ਜੀ, ਹਰ ਸਟੇਜ ਤੇ ਗੱਲ ਹੁੰਦੀ ਆ ਕਿ ਪੰਥ ਇਕੱਠਾ ਹੋਵੇ, ਪੰਥਕ ਏਕਤਾ ਹੋਵੇ, 2027 ਦੀ ਇਲੈਕਸ਼ਨ ਦੀ ਗੱਲ ਹੋਵੇ, ਐਸਜੀਪੀਸੀ ਇਲੈਕਸ਼ਨ ਦੀ ਗੱਲ, ਸਾਰੇ ਪਾਸੇ ਪੰਥਕ ਏਕਤਾ ਦੀ ਗੱਲ ਹੁੰਦੀ ਆ। ਪਰ ਮੈਨੂੰ ਲੱਗਦਾ ਪਲੇਠੀ ਮੀਟਿੰਗ ਆ, ਇੱਕ ਅਕਾਲੀ ਦਲ ਹੋਂਦ ਚ ਆ ਰਿਹਾ, ਇੱਕ ਅਕਾਲੀ ਦਲ ਬਣਿਆ ਹੋਇਆ ਵਾਰਸ ਪੰਜਾਬ ਦੇ, ਕਿਉਂਕਿ ਪੰਜ ਮੈਂਬਰੀ ਵੀ ਸ਼ਾਇਦ ਅਕਾਲੀ ਦਲ ਲੈ ਕੇ ਆ ਰਹੇ ਆ। ਕੁਝ ਦਿਨ ਮੈਨੂੰ ਪਹਿਲਾਂ ਗੱਲਬਾਤ ਹੋਈ ਸੀ। ਇਹ ਲੱਗਦਾ ਸ਼ੁਭ ਸੰਕੇਤ ਆ ਕੌਮ ਵਾਸਤੇ?
ਨਹੀਂ, ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਉਮੀਦ ਤੇ ਹਮੇਸ਼ਾ ਰੱਖਣੀ ਚਾਹੀਦੀ ਆ, ਪਰ ਇਹ ਠੀਕ ਹੈ ਕਿ ਸਾਡੀ ਤੇ ਇਹੋ ਹੀ ਕੋਸ਼ਿਸ਼ ਹੈ ਕਿ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਵੇ। ਬਾਕੀ ਉਹ ਆਏ ਉਹਨਾਂ ਨਾਲ ਠੀਕ ਹੈ, ਵਧੀਆ ਮਾਹੌਲ 'ਚ ਉਹ ਵੀ, ਉਹਨਾਂ ਨੂੰ ਵੀ ਲੱਗਦਾ ਹੈ ਕਿ ਏਕਤਾ ਤੋਂ ਬਿਨਾਂ ਨਹੀਂ ਗੁਜ਼ਾਰਾ ਹੋ ਸਕਦਾ। ਤੇ ਸਾਨੂੰ ਵੀ, ਅਸੀਂ ਤੇ ਚਾਹੁੰਦੇ ਹੀ ਹਾਂ ਕਿ ਸਾਰੀਆਂ ਧਿਰਾਂ, ਅਸੀਂ ਤਾਂ ਉਹਨਾਂ ਨੂੰ ਇਹ ਵੀ ਅਪੀਲ ਕੀਤੀ ਕਿ ਹੋਰ ਧਿਰਾਂ ਨੂੰ ਵੀ ਆਪਾਂ ਆਵਾਜ਼ ਮਾਰੀਏ ਤੇ ਸਾਰੇ ਇਕੱਠੇ ਹੋ ਕੇ ਚੱਲੀਏ ਤੇ ਇਹਦੇ ਨਾਲ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ, ਸਫਲ ਹੋ ਸਕਦੇ।
ਜੋ 2 ਤਰੀਕ ਦਾ ਫੈਸਲਾ ਸੀ, ਜੇ ਆਪਾਂ ਗੱਲ ਕਰੀਏ, 2 ਤਰੀਕ ਨੂੰ ਕਿਹਾ ਸੀ ਸਿੰਘ ਸਾਹਿਬਾਨਾਂ ਨੇ ਕਿ ਸਾਰੇ ਚੁੱਲ੍ਹੇ ਸਮੇਟ ਕੇ ਵਾਪਸ ਆ ਜਾਓ, ਇੱਕ ਅਕਾਲੀ ਦਲ ਬਣਾ ਲਓ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅਕਾਲੀ ਦਲ ਆਊਗਾ?
ਇਹ ਤੇ ਚਲੋ ਜੀ ਉਮੀਦ ਹੀ ਕੀਤੀ ਜਾ ਸਕਦੀ ਹੈ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਜਾ ਸਕਦੀ ਹੈ ਕਿ ਇੱਕ ਹੀ ਅਕਾਲੀ ਦਲ ਹੋ ਜਾਏ। ਪਰ ਮੇਰਾ ਖਿਆਲ ਹੈ ਕਿ ਜਿੰਨਾ ਚਿਰ ਅਜੇ ਕੋਈ ਵਖਰੇਵੇਂ ਵੀ ਆ ਜਾਂ ਕੁਝ ਵੀ ਆ, ਤੇ ਪਰ ਸਾਨੂੰ ਯਤਨ ਤੇ ਕਰਦੇ ਰਹਿਣਾ ਚਾਹੀਦਾ। ਇਸ ਕਰਕੇ ਅਸੀਂ ਵੀ ਕੋਸ਼ਿਸ਼ ਇਹੋ ਹੀ ਹੈ ਕਿ ਸਾਡੀ ਵੀ ਕਿ ਸਾਡੀ ਇਹ ਜੋ ਆਉਣ ਵਾਲੇ ਸਮੇਂ ਲਈ ਜੋ ਬੜਾ ਸਾਡੀ ਕੌਮ ਲਈ ਬੜਾ ਭਿਆਨਕ ਆ ਰਿਹਾ, ਜਿੱਦਾਂ ਦੇ ਹਾਲਾਤ, ਸਾਡੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਆ, ਧਰਮ ਪਰਿਵਰਤਨ ਹੋ ਰਿਹਾ, ਦਿਨ ਦਿਹਾੜੇ ਲੁੱਟਾਂ ਖੋਹਾਂ ਕਤਲ ਹੋ ਰਹੇ ਆ, ਤੇ ਇਹਦੇ ਵਾਸਤੇ ਗੈਂਗਸਟਰਵਾਦ ਬਣਿਆ ਵਾ, ਫਿਰੌਤੀਆਂ ਦਾ ਦੌਰ ਆ, ਵਪਾਰ, ਹਰੇਕ ਬੰਦਾ ਸਹਿਮ 'ਚ ਜੀ ਰਿਹਾ।
ਗੈਂਗਸਟਰਵਾਦ ਬਣਿਆ ਹੋਇਆ।
ਤੇ ਉਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਕਿ ਇਕਜੁੱਟਤਾ, ਸਾਰੇ ਪੰਜਾਬੀਆਂ ਨੂੰ ਇਕਜੁੱਟਤਾ ਵਿਖਾਉਣੀ ਚਾਹੀਦੀ ਆ ਤੇ ਇੱਕ ਹੋ ਕੇ ਅਸੀਂ ਸਾਰੇ ਜਿਹੜੇ ਜੋ ਪੰਜਾਬ ਦੀ ਪੁਰਾਣੀ ਆਨ ਸ਼ਾਨ ਆ, ਉਹਨੂੰ ਬਹਾਲ ਕਰ ਸਕਦੇ ਹਾਂ।
ਵਿਚਾਰ ਚਰਚਾਵਾਂ ਦੇ ਵਿੱਚ ਕੋਈ 2027 ਦਾ ਵੇਖ ਰਹੇ ਹੋ ਬਦਲ ਕਿ ਜਾਂ ਐਸਜੀਪੀਸੀ ਇਲੈਕਸ਼ਨ ਤੇ ਗੱਲਬਾਤ ਹੋਈ ਕਿ ਅਜੇ ਕੇਵਲ ਪਲੇਠੀ ਮੀਟਿੰਗ ਸੀ, ਇਹ ਤੋਂ ਬਾਅਦ 'ਚ ਮੀਟਿੰਗਾਂ ਦਾ ਦੌਰ ਜਾਰੀ ਹੋਊਗਾ?
ਨਹੀਂ, ਅਜੇ ਇਹ ਕਿਸੇ ਵਿਸ਼ੇ ਤੇ ਵੀ ਕੋਈ ਗੱਲ ਨਹੀਂ, ਨਾ ਸ਼੍ਰੋਮਣੀ ਕਮੇਟੀ ਦੇ ਵਿਸ਼ੇ ਤੇ, ਨਾ 27 ਵਾਸਤੇ। ਅਜੇ ਤੇ ਖਾਲੀ ਅਸੀਂ ਪਹਿਲੀ ਵਾਰ ਹੀ ਉਹਨਾਂ ਨਾਲ ਮੀਟਿੰਗ ਕੀਤੀ ਆ।
ਮੀਟਿੰਗ ਕੀਤੀ ਹੋਈ।
ਤੇ ਠੀਕ ਹੈ ਕਿ ਉਹ ਜੋ ਯਤਨ ਕਰ ਰਹੇ ਆ ਜਾਂ ਵਿੱਚ ਵਿਚਾਰ ਆ, ਵਿਚਾਰ ਉਹਨਾਂ ਨੇ, ਅਸੀਂ ਵੀ ਆਪਣੇ, ਉਹ ਵੀ ਆਪਣੀ ਹੋਰ ਟੀਮ ਨਾਲ ਵੀ ਵਿਚਾਰ ਕਰਨਗੇ ਕਿ ਜੋ ਸਾਡੇ ਖਿਆਲਾਤ ਆ ਉਹ ਆਪਣੇ ਧਿਰ ਨਾਲ ਪਹੁੰਚਾਉਣਗੇ, ਉਹਨਾਂ ਦੇ ਜੋ ਅਸੀਂ ਆਪਣੇ ਹੋਰ ਸਾਥੀਆਂ ਨਾਲ ਵੀ ਵਿਚਾਰਾਂਗੇ ਤੇ ਫਿਰ ਜਿੱਥੇ ਕੁ ਤੱਕ ਵਧੀਆ ਹੋ ਸਕਦਾ ਹੈ ਕਿ ਇਕੱਠੇ ਚੱਲਣ ਦਾ, ਉਹ ਅਸੀਂ ਕੋਸ਼ਿਸ਼ ਕਰਾਂਗੇ।
ਵਿਚਾਰ ਰਲਦੇ ਸੀ। ਰਲਦੇ ਸੀ ਤੁਸੀਂ ਆਪਣੇ ਦੱਸਿਓ। ਤੁਸੀਂ ਹਮੇਸ਼ਾ ਐਸਜੀਪੀਸੀ ਦੀ ਗੱਲ ਕਰਦੇ ਹੁੰਦੇ ਹੋ। ਐਸਜੀਪੀਸੀ ਕਿੱਦਾਂ ਲੱਗਦਾ ਤੁਹਾਨੂੰ ਕਿ ਬਹੁਤਾ ਧੜਿਆਂ 'ਚ ਵੰਡ ਕੇ ਲੜੀ ਜਾਵੇ ਕਿ ਇੱਕ ਥਾਂ ਇੱਕ ਪਲੇਟਫਾਰਮ ਤੇ ਲੜਨ ਤੇ ਤੁਹਾਨੂੰ ਫਾਇਦੇਮੰਦ ਲੱਗਦੀ ਹੈ?
ਨਹੀਂ, ਅਸੀਂ ਤੇ ਇਹ ਚਾਹੁੰਦੇ ਹਾਂ ਕਿ ਠੀਕ ਹੈ ਕਿ ਇੱਕ ਪਲੇਟਫਾਰਮ ਤੇ ਹੋਵੇ ਤੇ ਬਹੁਤ ਵਧੀਆ ਗੱਲ ਆ, ਪਰ ਫਿਰ ਵੀ ਜਦੋਂ ਇਹ ਇਲੈਕਸ਼ਨ ਹੋਣੀ ਆ ਤੇ ਇਲੈਕਸ਼ਨ ਹੋਣ ਦਾ ਤਾਂ ਮਤਲਬ ਇਹ ਕਿ ਤੁਹਾਡੇ ਹੁਣ ਇੱਕ ਸਰਬਸੰਮਤੀ ਤੇ ਹੋਣੀ ਨਹੀਂ ਮੈਨੂੰ ਲੱਗਦਾ ਜਿੱਦਾਂ ਦੇ ਹਾਲਾਤ ਆ।
ਇੱਕ ਪਲੇਟਫਾਰਮ ਤੇ। ਬਿਲਕੁਲ।
ਤੇ ਉਹਦੇ ਵਾਸਤੇ ਚਲੋ ਠੀਕ ਹੈ ਕਿ ਜਿੰਨੀਆਂ ਵੀ ਸਿਰ ਧਿਰਾਂ ਜਿਹੜੀਆਂ ਕੁਝ ਬਦਲਾਅ ਚਾਹ ਰਹੀਆਂ ਕਿ ਉੱਥੇ ਕੋਈ ਬਦਲਾਅ ਹੋਵੇ, ਉੱਥੇ ਦੇ ਜੋ ਹਾਲਾਤਾਂ 'ਚ ਕੋਈ ਸੁਧਾਰ ਹੋਵੇ, ਤੇ ਉਹਨਾਂ ਨੂੰ ਸਾਰਿਆਂ ਨੂੰ ਸਾਨੂੰ ਜੋ ਅਕਾਲ ਤਖਤ ਦੀ ਆਜ਼ਾਦੀ ਦਾ ਮਸਲਾ ਵਾ ਕਿ ਜੋ ਪਿਛਲੇ ਦੌਰ 'ਚ ਆਪਾਂ ਵੇਖਿਆ ਕਿ ਜਥੇਦਾਰਾਂ ਨੂੰ ਲਾਹੁਣ ਦਾ, ਉਹਨਾਂ ਨੂੰ ਨਿਯੁਕਤ ਕਰਨ ਦਾ ਜੋ ਢੰਗ ਤਰੀਕਾ, ਕੌਮ ਬੜੀ ਹਾਸੋਹੀਣੀ ਸਥਿਤੀ 'ਚ ਫਸੀ ਹੋਈ ਆ, ਤੇ ਤਾਂ ਹੀ ਨਿਕਲ ਸਕਦੀ ਹੈ ਕਿ ਜੇ ਅਸੀਂ ਇਹ ਜਦੋਂ ਇਹ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ ਤੇ ਜੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ, ਅਸੀਂ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜਲਦੀ ਜਲਦੀ ਕਰਾਈ ਜਾਵੇ ਤੇ ਜਦੋਂ ਕੋਈ ਸਿਰਤ ਬੰਦੇ ਲਿਆਈਏ ਤੇ ਜਿਹੜੇ ਉਹ ਕੌਮ ਪ੍ਰਸਤ ਹੋਣ ਤੇ ਜਿਹੜਾ ਉੱਥੇ ਜੋ ਵੀ ਹਾਲਾਤ ਆ ਉਹਨਾਂ ਨੂੰ ਬਦਲਾ ਲਿਆਉਣਾ
ਬਾਪੂ ਜੀ, ਤੁਸੀਂ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵਾਸਤੇ ਵਿਧੀ ਵਿਧਾਨ ਦੀ ਗੱਲ ਹੋਈ ਹੈ, 34 ਮੈਂਬਰਾਂ ਦੀ ਇੱਕ ਕਮੇਟੀ ਵੀ ਬਣ ਚੁੱਕੀ ਹੈ। ਕੀ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਕੋਈ ਮਿਲੀ ਜਗ੍ਹਾ? ਤੁਹਾਡੇ ਨਾਲ ਗੱਲਬਾਤ ਹੋਈ ਉਹਨਾਂ ਦੀ?
ਨਹੀਂ, ਉਹਦੇ ਵਾਸਤੇ ਨਾ ਤੇ ਕੋਈ ਸਾਨੂੰ ਕੋਈ ਸੱਦਾ ਪੱਤਰ ਆਇਆ ਤੇ ਨਾ ਹੀ ਕੋਈ ਸਾਡੇ ਕੋਲ ਸੁਝਾਅ ਮੰਗਿਆ ਗਿਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਕੋਈ ਬਣਾਈ ਹੈ ਕੋਈ ਸਿਰਦ ਧਿਰਾਂ ਤੇ ਮੇਰਾ ਖਿਆਲ ਹੈ ਕਿ ਉਹਦੇ ਜਲਦੀ ਜਲਦੀ ਕੋਈ ਉਹਦਾ ਜੋ ਬਣਾ ਕੇ ਕਾਨੂੰਨ ਕਾਇਦਾ ਤੇ ਸਾਰੀਆਂ ਧਿਰਾਂ ਨੂੰ ਵਿਸ਼ਵਾਸ ਲੈਣ, ਉਹ ਜੋ ਏਜੰਡਾ ਬਣਾਇਆ ਜਾਵੇ ਸਾਰਿਆਂ ਕੋਲ ਉਹਦੀ ਪ੍ਰਵਾਨਗੀ ਲਈ ਜਾਵੇ। ਤੇ ਹਾਂ ਠੀਕ ਹੈ ਕਿ ਜਿਸ ਨਤੀਜੇ ਤੇ ਉਹ ਕਮੇਟੀ ਪਹੁੰਚਦੀ ਆ ਤੇ ਉਹ ਜਦੋਂ ਵੀ ਕੋਈ ਉਹਦਾ ਖਰੜਾ ਤਿਆਰ ਕਰਦੀ ਹੈ ਤੇ ਉਹ ਸਾਰੀਆਂ ਦੇਸ਼ ਵਿਦੇਸ਼ ਦੀਆਂ ਹੋਰ ਜਗ੍ਹਾ ਤੋਂ ਵੀ ਉਹਦੇ ਵਾਸਤੇ ਸੁਝਾਅ ਲੈ ਕੇ ਉਹਨੂੰ ਇੱਕ ਬੜਾ ਸਟੀਕ ਬਣਾਇਆ ਜਾਵੇ ਕਿ ਜਿਹੜਾ ਕਿ ਦੁਬਾਰਾ ਉਹ ਕੁਛ ਸਾਡੇ 50 ਸਾਲ ਲਈ, ਸਾਡੀ 100 ਸਾਲ ਲਈ ਕੋਈ ਅਗਵਾਈ ਕਰ ਸਕੇ, ਇੱਦਾਂ ਦਾ ਕੋਈ ਸਾਨੂੰ ਵਿਧੀ ਵਿਧਾਨ ਬਣਾਉਣਾ।
ਬਾਪੂ ਜੀ, ਮਿਸਲ ਕਾਲ ਹੁੰਦਾ ਸੀ, ਮਿਸਲ ਕਾਲ ਵੇਲੇ ਵੈਸੇ ਮਿਸਲਾਂ ਵੱਖੋ ਵੱਖਰੀਆਂ ਹੁੰਦੀਆਂ ਸੀ, ਪਰ ਕਹਿੰਦੇ ਕਿ ਜਦ ਦੁਸ਼ਮਣ ਨਾਲ ਲੜਾਈ ਹੁੰਦੀ ਸੀ ਇਕੱਠੇ ਹੋ ਜਾਂਦੇ ਸੀ। ਅੱਜ ਉਹ ਜੰਗ ਨਹੀਂ ਕਹਿ ਸਕਦੇ, ਅੱਜ ਵੋਟ ਦੀ ਜੰਗ ਤੇ ਹੈਗੀ ਹੈ ਨਾ। 2027 ਚ ਲੱਗਦਾ ਕਿ ਵੱਖੋ ਵੱਖਰੀਆਂ ਮਿਸਲਾਂ, ਵੱਖੋ ਵੱਖਰੇ ਅਕਾਲੀ ਦਲ ਇੱਕ ਪਲੇਟਫਾਰਮ ਥੱਲੇ, ਇੱਕ ਨਿਸ਼ਾਨ ਸਾਹਿਬ ਥੱਲੇ ਲੜ ਸਕਦੇ ਆ ਸਾਰੇ ਤੁਸੀਂ?
ਇਹ ਜਿੱਦਾਂ ਤੁਸੀਂ ਕਿਹਾ ਮਿਸਲਾਂ ਦੇ ਇਤਿਹਾਸ ਤੋਂ ਸਾਨੂੰ ਸਿੱਖਣਾ ਚਾਹੀਦਾ। ਠੀਕ ਹੈ ਕਿ ਸਾਡੇ ਜੇ ਬਾਈ ਚਾਂਸ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਇਹ ਨਹੀਂ ਹੋ ਸਕਦੇ ਤੇ ਕਾਮਨ ਮਿਨੀਮਮ ਪ੍ਰੋਗਰਾਮ ਤੇ ਸਾਨੂੰ ਸਾਰਿਆਂ ਇਕੱਠੇ ਹੋਣਾ ਚਾਹੀਦਾ। ਤੇ ਸਾਰੀਆਂ ਧਿਰਾਂ ਨੂੰ, ਜੇ ਉਹ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਜਾਂ 2027 ਦੀ ਆ, ਤੇ ਉਹਦੇ ਵਾਸਤੇ ਸਾਨੂੰ ਇਕੱਠੇ ਹੋ ਕੇ ਅਸੀਂ ਚੱਲਾਂਗੇ ਤੇ ਮੇਰਾ ਖਿਆਲ ਹੈ ਕਿ ਉਹਦੇ 'ਚ ਅਸੀਂ ਕਾਮਯਾਬ ਹੋਵਾਂਗੇ।
ਅੱਛਾ, ਅਕਾਲੀ ਦਲ ਵਾਰਸ ਪੰਜਾਬ ਦੇ ਇਸ ਟਾਈਮ ਕਿੱਥੇ ਖੜਾ ਹੈਗਾ ਵਾ, ਕਿੰਨੇ ਕੁ ਲੋਕਾਂ ਨੂੰ ਮਿਲ ਰਹੇ ਹੋ ਤੇ ਨਾਲ ਖਡੂਰ ਸਾਹਿਬ ਦੇ ਹਾਲਾਤ ਕੀ ਆ? ਮੈਂ ਭਾਈ ਸਰਬਜੀਤ ਸਿੰਘ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਕਿ ਕੋਸ਼ਿਸ਼ ਮੇਰੀ ਹੈ ਕਿ ਪਿੰਡਾਂ 'ਚ ਵਿਚਰਾਂ, ਫੰਡ ਦੇਵਾਂ, ਇੱਥੋਂ ਦੇ ਲੋਕ ਵੀ ਬਹੁਤਾਤ ਤੁਹਾਡੇ ਕੋਲ ਕੁਛ ਆਸ ਰੱਖਦੇ ਹੋਣਗੇ, ਲੋਕ ਮਿਲਦੇ ਹੋਣਗੇ, ਕਿਵੇਂ ਚੱਲ ਰਿਹਾ ਸਾਰਾ ਕੁਝ?
ਨਹੀਂ, ਮੇਰਾ ਖਿਆਲ ਹੈ ਕਿ ਲੋਕਾਂ ਨੂੰ ਤੇ ਇਹ ਸਰਕਾਰ ਪ੍ਰਤੀ ਰੋਸਾ ਵਾ ਕਿ ਜਿਸ MP ਨੂੰ ਅਸੀਂ ਏਡੀ ਵੱਡੀ ਤਾਦਾਦ 'ਚ ਵੋਟਾਂ ਪਾ ਕੇ ਜਿਤਾਇਆ, ਉਹਨੂੰ ਸਰਕਾਰ ਨਾ ਤੇ ਉਹਨਾਂ ਦੀਆਂ ਜਿਹੜੀਆਂ ਹਲਕੇ ਵਾਸਤੇ ਜੋ ਜ਼ਿੰਮੇਵਾਰੀਆਂ ਦੀ ਕੋਈ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਕਿ ਉਹ ਨਿਭਾਵੇ, ਤੇ ਨਾ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ।
ਕੋਈ ਫੰਡ ਵਗੈਰਾ ਵੀ ਨਹੀਂ ਮਿਲਦੇ?
ਕੋਈ ਫੰਡ ਆਰਾ ਵਗੈਰਾ ਕੋਈ ਵੀ ਚੀਜ਼ ਜਿਹੜੀ ਆ ਉਹਨੂੰ ਨਹੀਂ ਦਿੱਤਾ ਜਾ ਰਿਹਾ। ਇਹ ਇੱਕ ਤੇ ਖਡੂਰ ਸਾਹਿਬ ਦੇ ਲੋਕਾਂ ਨਾਲ ਵੀ ਬਹੁਤ ਵੱਡੀ ਬੇਇਨਸਾਫੀ ਕਰ ਰਹੀ ਸਰਕਾਰ। ਫਿਰ ਉਹਨਾਂ ਦੇ MP ਨੂੰ ਬਿਨਾਂ ਵਜ੍ਹਾ ਉੱਤੇ ਤੀਜੀ ਵਾਰ NSA ਲਾ ਕੇ ਉਹਨੂੰ ਅੰਦਰ ਰੱਖਣਾ, ਮੇਰਾ ਖਿਆਲ ਹੈ ਕਿ ਇਹ ਸਾਰਾ ਕਰੋ ਪੋਲੀਟੀਕਲੀ ਜੋ ਜਾਂ ਇੱਕ ਸਿੱਖੀ ਪ੍ਰਤੀ ਜੋ ਉਹਨਾਂ ਦਾ ਜਾਂ ਮਤਲਬ ਸਿੱਖ ਵਿਰੋਧੀ ਇਹ ਸਰਕਾਰਾਂ ਵਾਂ ਵੀ ਜਿਹੜੀਆਂ ਉਹ ਇਹ ਚਾਹੁੰਦੀਆਂ ਕਿ ਸਾਡੀ ਨੌਜਵਾਨੀ ਨਸ਼ਿਆਂ 'ਚ ਉਲਝੀ ਰਵੇ ਜਾਂ ਖਤਮ ਹੁੰਦੀ ਰਵੇ, ਤੇ ਜਿਹੜਾ ਕੋਈ ਇਹੋ ਜਿਹਾ ਲੀਡਰ ਬਾਹਰ ਸਾਹਮਣੇ ਨਾ ਆਵੇ, ਲਿਆ ਨਾ, ਜਿਹਦੀ ਵਜ੍ਹਾ ਨਾਲ ਇਹ ਨਸ਼ਿਆਂ ਤੇ ਰੋਕ ਲੱਗ ਸਕੇ ਜਾਂ ਜੋ ਆਪਣੇ ਹਲਕੇ ਦੇ ਜਾਂ ਆਪਣੇ ਪੰਜਾਬ ਦੀ ਜਿਹੜੀ ਸਹੀ ਅਗਵਾਈ ਦੇ ਸਕੇ, ਉਹਨੂੰ ਵੱਧ ਤੋਂ ਵੱਧ ਸਮਾਂ ਜੇਲ੍ਹ 'ਚ ਇਹੋ ਜਿਹਾ ਰੱਖਣ ਦਾ ਕਾਰਨ, ਹੋਰ ਕੋਈ ਦੋਸ਼ ਤੇ ਉਹਨਾਂ ਦਾ ਹੈ ਨਹੀਂ।
ਨਸ਼ੇ ਦੀ ਗੱਲ ਕੀਤੀ ਹੈ, ਨਸ਼ੇ ਦੇ ਵਿਰੁੱਧ ਜਿਹਾਦ ਛੇੜਿਆ ਹੋਇਆ, ਸਰਕਾਰ ਕਹਿੰਦੀ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ।
ਨਹੀਂ, ਮੇਰੇ ਖਿਆਲ ਹੈ ਕਿ ਤੁਸੀਂ ਤੇ ਆਮ ਪਿੰਡਾਂ 'ਚ ਵਿਚਰਦੇ ਜੋ, ਹਰ ਜਗ੍ਹਾ ਤੇ ਵਿਚਰਦੇ ਜੋ, ਮੇਰਾ ਖਿਆਲ ਹੈ ਕਿ ਕੋਈ ਇਹ ਦਾਅਵੇ ਨਾ ਕਹਿ ਦੇਣ ਵੀ ਆਹ ਪਿੰਡ ਨਸ਼ੇ ਤੋਂ ਮੁਕਤ ਆ। ਹੈਂ, 12,000 ਕਿੰਨੇ ਪਿੰਡ ਆ। ਮੇਰੇ ਖਿਆਲ ਹੈ ਕਿ ਕੋਈ ਰੱਬ ਦੀ ਕਿਰਪਾ ਨਾਲ ਕੋਈ ਇੱਕ ਅੱਧਾ, ਇੱਕ ਦੋ ਕਿਤੇ ਪੰਜ ਲੱਭ ਜਾਣਗੇ, ਪਰ ਮੇਰਾ ਖਿਆਲ ਹੈ ਕਿ ਸਰਕਾਰ ਵੱਲੋਂ ਕੋਈ ਢਿੱਲ ਨਹੀਂ ਕਿ ਪੂਰੇ ਪੰਜਾਬ ਨੂੰ ਨਸ਼ੇ ਦੀ ਗ੍ਰਿਫਤ 'ਚ ਲਿਆ ਕੇ ਪੂਰੀ ਨੌਜਵਾਨੀ ਨੂੰ ਇਹਦੇ ਵੱਲ ਧੱਕਿਆ ਜਾ ਰਿਹਾ। ਇਹ ਮੇਰਾ ਖਿਆਲ ਹੈ ਕਿ ਉੱਪਰੋਂ ਜਿੱਦਾਂ ਮਸ਼ਹੂਰੀਆਂ ਦੇ ਉੱਪਰ ਜ਼ੋਰ ਦੇ ਕੇ, ਇੱਦਾਂ ਪੋਸਟਰ ਲਾ ਕੇ, ਇੱਦਾਂ ਕਰਕੇ, ਪਰ ਮੇਰਾ ਖਿਆਲ ਹੈ ਕਿ ਅਸੀਂ ਤੇ ਦੇਖਦੇ ਹਾਂ ਕਿ ਜਿਹੜਾ ਕੋਈ ਨਸ਼ਿਆਂ ਦੇ ਖਿਲਾਫ ਗੱਲ ਕਰਦਾ ਜਾਂ ਕੋਈ ਕੋਈ ਕਿਤੇ ਪਿੰਡ ਚੋਂ, ਨਗਰ ਚੋਂ ਉੱਠ ਕੇ ਅੱਗੇ ਹੋ ਕੇ ਅਗਵਾਈ ਕਰਦਾ ਨਸ਼ੇ ਦੇ ਰੋਕਣ ਵਾਸਤੇ, ਤੇ ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ, ਉਹਨਾਂ ਦੇ ਘਰ ਜਲਾ ਦਿੱਤੇ ਜਾਂਦੇ ਆ, ਤੇ ਉਹ ਕਿਤੇ ਵੀ ਕੋਈ ਸੁਣਵਾਈ ਨਹੀਂ ਹੈਗੀ।
ਉਹਦਾ ਨੁਕਸਾਨ ਕੀਤਾ ਜਾਂਦਾ।
ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਦਾਅਵੇ ਸਾਰੇ ਸਰਕਾਰ ਦੇ ਝੂਠੇ ਆ।
ਅੱਛਾ, ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਕਿੰਨਾ ਕੁ ਲੋਕ ਪਿਆਰ ਕਰਨ ਡਏ ਆ? ਤੁਸੀਂ ਤੇ ਵਿਚਰਦੇ ਹੋਵੋਗੇ ਲੋਕਾਂ ਦੇ ਵਿੱਚ ਇਸ ਟਾਈਮ ਦੇ ਉੱਤੇ, ਇੱਕ ਸਿਆਸੀ ਜਮਾਤ ਬਣੇ ਹੋ ਤੁਸੀਂ।
ਨਹੀਂ, ਅਕਾਲੀ ਦਲ ਵਾਰਸ ਪੰਜਾਬ ਨੂੰ ਬਹੁਤ ਵੱਡਾ ਹੁੰਗਾਰਾ। ਅਸੀਂ ਪੂਰੇ ਪੰਜਾਬ 'ਚ ਹੀ ਵਿਚਰਦੇ ਹਾਂ। ਕੱਲ੍ਹ ਵੀ ਅਸੀਂ ਪਟਿਆਲੇ ਜਾ ਕੇ ਆਏ ਹਾਂ, ਕੋਟ ਈਸੇ ਖਾਂ, ਹੋਰ ਜਗ੍ਹਾ ਤੇ ਵੀ ਜਿੱਥੇ ਬਹੁਤ ਰੋਜ਼ ਵਿਚਰਦੇ ਹਾਂ। ਕੱਲ੍ਹ ਬਠਿੰਡਾ, ਬਹੁਤ ਲੋਕਾਂ 'ਚ ਪਿਆਰ ਆ। ਪਰ ਸਰਕਾਰ ਇੱਕ ਪਤਾ ਨਹੀਂ ਡਰੀ ਹੋਈ, ਉਹ ਜਿਹੜੇ ਸਾਡੇ ਸਮਰਥਕ ਆ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਵਾ, ਉਹਨਾਂ ਨੂੰ ਥਾਣਿਆਂ 'ਚ ਬੁਲਾਇਆ ਜਾਂਦਾ, ਉਹਨਾਂ ਤੇ ਝੂਠੇ ਪਰਚੇ ਕਰਨ ਦੀ ਜਾਂ ਉਹਨਾਂ ਨੂੰ ਡਿਬਰੂਗੜ੍ਹ ਭੇਜਣ ਦੀਆਂ ਇਹੋ ਜਿਹੀਆਂ ਧਮਕੀਆਂ ਦੇ ਕੇ ਉਹਨਾਂ ਨੂੰ ਪਿਛਾਂਹ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਫਿਰ ਵੀ ਲੋਕ ਬਹੁਤਾਤ 'ਚ ਜਿਹੜੇ ਆ ਕਿ ਉਹ ਇਹ ਚਾਹੁੰਦੇ ਆ ਕਿ ਅੰਮ੍ਰਿਤਪਾਲ ਵੀ ਛੇਤੀ ਰਿਹਾਅ ਹੋਵੇ ਤੇ ਬਾਕੀ ਜਿਹੜਾ ਕਿ ਉਹ ਅਸੀਂ ਉਹ ਅਕਾਲੀ ਦਲ ਵਾਰਸ ਪੰਜਾਬ ਨਾਲ ਜੁੜਨਾ ਚਾਹ ਰਹੇ ਲੋਕ।
ਭਾਈ ਅੰਮ੍ਰਿਤਪਾਲ ਸਿੰਘ ਇਸ ਟਾਈਮ ਕਿਵੇਂ ਆ, ਮਿਲ ਕੇ ਆਏ ਹੋ? ਕਿਉਂਕਿ ਬਾਕੀ ਸਾਰੇ ਹੀ ਇਸ ਟਾਈਮ ਤੇ 9 ਮੈਂਬਰ ਜਿਹੜੇ ਆ ਉਹ ਪੰਜਾਬ ਦੀਆਂ ਜੇਲ੍ਹਾਂ 'ਚ ਆ ਚੁੱਕੇ ਆ, ਸ਼ਾਇਦ ਉੱਥੇ ਇਕੱਲੇ ਹੀ ਰਹਿ ਚੁੱਕੇ ਆ ਇਸ ਟਾਈਮ ਦੇ ਉੱਤੇ।
ਹਾਂਜੀ, ਇਕੱਲੇ ਹੀ ਆ, ਲੇਕਿਨ ਠੀਕ ਹੈ, ਉਹ ਡੇਢ ਕੁ ਮਹੀਨਾ ਹੋ ਗਿਆ ਉਹਨਾਂ ਦੀ ਮਾਤਾ ਮਿਲ ਕੇ ਆਏ ਆ, ਠੀਕ ਹੈ, ਚੜ੍ਹਦੀ ਕਲਾ 'ਚ ਸੀਗੇ ਤੇ ਹਫ਼ਤੇ 'ਚ ਇੱਕ ਦੋ ਵਾਰੀ ਉਹਨਾਂ ਦਾ ਫੋਨ ਵੀ ਆ ਜਾਂਦਾ। ਵਧੀਆ ਚੜ੍ਹਦੀ ਕਲਾ 'ਚ, ਸ਼ੁਕਰ ਗੁਰੂ ਮਹਾਰਾਜ ਦੇ ਸ਼ੁਕਰਾਨੇ 'ਚ ਭਿੱਜ ਕੇ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਜੀ।
ਤੇ ਇਲਾਕਾ ਇਸ ਟਾਈਮ ਤੇ ਖਾਲੀ ਕਹਿ ਸਕਦੇ ਆ, ਵਿਚਰਦੇ ਹੋਵੋਗੇ ਤੁਸੀਂ, ਪਰ ਲੋਕਾਂ ਨੂੰ ਇਹ ਆਸ ਹੁੰਦੀ ਹੈ ਨਾ ਕਿ ਸਰਕਾਰੀ ਫੰਡ ਆਊਗਾ, ਸਾਡੇ ਕੋਈ ਗਲੀ ਬਣੂਗੀ, ਕੋਈ ਨਾਲੀ ਬਣੂਗੀ।
ਹਾਂਜੀ,
ਇਸ ਪਾਸੋਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੇਰਾ ਖਿਆਲ ਹੈ ਕਿ ਇਹ ਤਾਂ ਵੈਸੇ ਜਿਹੜਾ MP ਦੇ ਫੰਡ ਨਾਲ ਤੇ ਮੇਰੇ ਖਿਆਲ ਕੁਝ ਥੋੜ੍ਹੇ ਕੰਮ ਹੋ ਸਕਦੇ, ਤੇ ਜਿਹੜਾ ਬਹੁਤਾਤ ਜਿਹੜੀ ਸਟੇਟ ਦੀ ਸਰਕਾਰ ਹੁੰਦੀ ਉਹਦੀ ਜ਼ਿੰਮੇਵਾਰੀ ਹੁੰਦੀ ਜ਼ਿਆਦਾ।
ਹੂੰ ਹੂੰ ਬਿਲਕੁਲ ਬਿਲਕੁਲ, ਹਾਂ।
ਤੇ ਪਰ ਅਸੀਂ ਆਪਾਂ ਤੁਸੀਂ ਦੇਖਦੇ ਹਾਂ ਕਿ ਸਰਕਾਰ ਦੀਆਂ ਲਿੰਕ ਸੜਕਾਂ ਦਾ ਹਾਲ, ਹੋਰ ਜਿਹੜੇ ਹਸਪਤਾਲਾਂ ਦਾ, ਦੂਜੇ ਤੀਜੇ ਦਾ, ਸਭ ਜਗ੍ਹਾ ਤੇ ਬੁਰਾ ਹਾਲ ਹੋਇਆ। ਲੇਕਿਨ ਕਿ ਉਹ ਐਡਵਰਟਾਈਜ਼ ਦੇ ਜ਼ਰੀਏ ਪੈਸਾ ਵੀ ਖਰਚਿਆ ਜਾ ਰਿਹਾ ਤਾਂ ਉਹਦੇ ਤੇ ਲੋਕਾਂ ਨੂੰ ਦਿਖਾਇਆ ਜਾ ਰਿਹਾ ਕਿ ਦੇਖੋ ਜੀ ਅਸੀਂ ਆਹ ਕਰਤਾ, ਉਹ ਕਰਤਾ, ਪਰ ਗਰਾਊਂਡ ਲੈਵਲ ਤੇ ਸਭ ਕੁਛ ਨਹੀਂ ਹੈਗਾ।
ਹੂੰ ਹੂੰ ਧੰਨਵਾਦ ਬਾਪੂ ਜੀ। ਆਸ ਰੱਖਦੇ ਹਾਂ ਕਿ ਆਉਣ ਵਾਲਾ ਸਮਾਂ ਸ਼ੁਭ ਸੰਕੇਤ ਹੋਊਗਾ। ਜਿਹੜੀ ਮੈਂ ਸ਼ੁਰੂਆਤ ਕੀਤੀ ਸੀ ਕਿ ਜੱਲੂਪੁਰ ਖੈੜਾ ਦੇ ਵਿੱਚੋਂ ਥੋੜਾ ਸਮਾਂ ਪਹਿਲਾਂ ਸਿਆਸਤ, ਉਦੋਂ ਭਾਈ ਅੰਮ੍ਰਿਤਪਾਲ ਸਿੰਘ ਸਿਆਸਤ 'ਚ ਨਹੀਂ ਸੀ ਆਏ ਤੇ ਮੈਂ ਇਸ ਘਰ ਤੋਂ ਬਾਹਰ ਇੱਕ ਰਿਕਾਰਡਿੰਗ ਕੀਤੀ ਸੀ ਕਿ ਇੱਥੋਂ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਉੱਭਰੂਗੀ। ਉਹ ਸਿਆਸਤ ਉੱਭਰੀ, ਉਹ ਤੋਂ ਬਾਅਦ ਦੇ ਵਿੱਚ ਅੱਜ 5 ਮੈਂਬਰੀ ਕਮੇਟੀ ਪਹੁੰਚੀ ਸੀ ਇੱਥੇ। 5 ਮੈਂਬਰੀ ਕਮੇਟੀ ਦੇ ਨਾਲ ਚੰਗੀਆਂ ਵਿਚਾਰ ਚਰਚਾਵਾਂ ਹੋਈਆਂ, ਭਵਿੱਖ ਦੀ ਰਣਨੀਤੀ ਵੀ ਤਿਆਰ ਹੋਈ ਆ। ਵੇਖਦੇ ਆ, ਕੌਮ ਵਾਸਤੇ ਇੱਕ ਸ਼ੁਭ ਸੰਕੇਤ ਵੀ ਆ, ਕਿਉਂਕਿ ਹਮੇਸ਼ਾ ਹੀ ਬਹੁਤਾਤ ਲੀਡਰਾਂ ਦੀ ਜਦੋਂ ਗੱਲ ਕਰਦੇ ਆ ਤਾਂ ਉਹ ਸਟੇਜ ਉੱਤੇ ਵੱਡੀਆਂ ਗੱਲਾਂ ਕਰਦੇ ਹੁੰਦੇ ਆ। ਇਹ ਗੱਲ ਜ਼ਰੂਰ ਕਰਦੇ ਆ ਕਿ ਸਾਨੂੰ ਸਾਰਿਆਂ ਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਚਾਹੀਦਾ, ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ ਤੇ ਕੌਮ ਦੀ ਏਕੇ ਦੀਆਂ ਬਾਤਾਂ ਪੈਂਦੀਆਂ ਵਾ।
ਹੁਣ ਰਣਨੀਤੀ ਕੀ ਹੋਊਗੀ, ਇਹ ਤੇ ਸਮੇਂ ਦੇ ਗਰਭ 'ਚ ਆ, ਜਾਂ ਬਾਪੂ ਜੀ ਨੂੰ ਪਤਾ ਜਾਂ ਪੰਜ ਮੈਂਬਰੀ ਕਮੇਟੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕੀ ਮਿਸਲ, ਜਿਵੇਂ ਮਿਸਲ ਕਾਲ ਦਾ ਆਪਾਂ ਜ਼ਿਕਰ ਕੀਤਾ ਸੀ, ਉਹਨਾਂ ਮਿਸਲਾਂ ਵਾਂਗੂ ਅਕਾਲੀ ਦਲ ਬਹੁਤਾਤ ਹਿੱਸਿਆਂ ਵੰਡਿਆ ਹੋਇਆ ਜਿਹੜਾ ਅਕਾਲੀ ਦਲ ਆ, ਉਹ ਇਕੱਠਾ ਹੋ ਕੇ 2027 ਜਾਂ ਐਸਜੀਪੀਸੀ ਦੀ ਗੱਲ ਜਦੋਂ ਕਰਦੇ ਆ ਤੇ ਉਹ ਕਿੰਨੀ ਕੁ ਛੇਤੀ ਰਲੇਵਾਂ ਹੋਣ ਤੋਂ ਬਾਅਦ ਦੇ ਵਿੱਚ ਇੱਕ ਨਵੀਂ ਰਣਨੀਤੀ ਉਲੀਕੀ ਜਾਊਗੀ। ਧੰਨਵਾਦ ਬਾਪੂ ਜੀ ਦਾ ਵੀ ਕਰਦੇ ਆ ਤੇ ਲਾਸਟ ਵਿੱਚ ਗੁਰਫਤਿਹ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ,